Sonu Kaur ਨਾਲ ਅਜਿਹਾ ਕੀ ਹੋਇਆ ਜਿਸ ਕਰਕੇ ਉਸ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ ਗਾ, ਦੱਸਾਂਗੇ ਅੱਗੇ ਸਾਰੀ ਗੱਲਬਾਤ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਇੰਸਟਾਗ੍ਰਾਮ ਅਤੇ YouTube ਦੇ ਉੱਤੇ ਵਾਇਰਲ ਰਹਿਣ ਵਾਲੀ ਕੁੜੀ Sonu Kaur ਤੇ ਉਸ ਦੇ ਹਸਬੈਂਡ ਦੀਆਂ ਵੀਡੀਓ ਨੂੰ ਬਹੁਤ ਜ਼ਿਆਦਾ ਲੋਕ ਪਿਆਰ ਵੀ ਕਰਦੇ ਨੇ ਤੇ ਹੇਟ ਵੀ ਕਰਦੇ ਨੇ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ Sonu Kaur ਨੂੰ ਚਾਹਣ ਵਾਲਿਆਂ ਦੀ ਗਿਣਤੀ ਲੱਖਾਂ ਦੇ ਵਿੱਚ ਹੈ, ਜਿਸ ਕਰਕੇ ਉਸ ਦੀ ਹਰ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੁੰਦੀ ਰਹਿੰਦੀ ਹੈ।
ਉੱਥੇ ਹੀ
ਤੁਹਾਨੂੰ ਇੱਕ ਗੱਲ ਹੋਰ ਦੱਸ ਦਈਏ ਕਿ Sonu Kaur ਨੂੰ ਚਾਹਣ ਵਾਲੇ ਵੀ ਬਹੁਤ ਨੇ, ਪਰ ਉਸ ਤੋਂ ਹੇਟ ਕਰਨ ਵਾਲੇ ਵੀ ਬਹੁਤ ਜ਼ਿਆਦਾ ਨੇ। ਤੁਹਾਨੂੰ ਦੱਸ ਦਈਏ ਕਿ Sonu ਦੇ ਪੱਕੇ ਰੰਗ ਨੂੰ ਹਮੇਸ਼ਾ ਹੀ ਲੋਕ ਟਿੱਚਰਾਂ ਕਰਦੇ ਰਹਿੰਦੇ ਨੇ ਤੇ ਉੱਥੇ ਹੀ ਤੁਸੀਂ ਦੇਖ ਸਕਦੇ ਹੋ ਕਿ Sonu Kaur ਨੇ ਪ੍ਰੀ ਵੈਡਿੰਗ ਕਰਵਾਈ ਸੀ, ਜਿਸ ਦਾ ਕਿ ਉਸ ਨੇ ਬਲੌਗ ਵੀ ਬਣਾਇਆ ਸੀ, ਆਪਣੇ YouTube channel ਦੇ ਉੱਤੇ ਵੀ ਪਾਇਆ ਸੀ ਤੇ ਉਸ ਚੋਂ ਵੀਡੀਓ ਚੱਕ ਚੱਕ ਕੇ, ਬਹੁਤ ਸਾਰੀਆਂ ਕਲਿੱਪਾਂ ਨੂੰ ਚੱਕ ਚੱਕ ਕੇ ਲੋਕ ਟਰੋਲ ਕਰ ਰਹੇ ਨੇ ਤੇ ਇੰਸਟਾਗ੍ਰਾਮ ਚੈਨਲਾਂ ਵਾਲੇ ਉਸ ਦੀ ਵੀਡੀਓ ਨੂੰ ਬਹੁਤ ਜ਼ਿਆਦਾ ਵਾਇਰਲ ਵੀ ਕਰ ਰਹੇ ਨੇ।
Sonu Kaur ਦਾ
ਥੋੜੇ ਟਾਈਮ ਤੱਕ ਵਿਆਹ ਹੋਣ ਵਾਲਾ, ਜੋ ਉਸ ਨੇ ਆਪਣਾ ਬਲੌਗ ਪਾਇਆ ਸੀ, ਉਸ ਦੇ Sonu ਨੇ ਕਮੈਂਟ we of ਕਰ ਦਿੱਤੇ ਨੇ, ਕਿਉਂਕਿ ਲੋਕ ਬਹੁਤ ਜ਼ਿਆਦਾ ਬੁਰੇ ਭਲੇ ਕਮੈਂਟ ਕਰ ਰਹੇ ਨੇਗੇ, ਜਿਸ ਕਰਕੇ Sonu ਨੇ ਵੀ ਆ ਕੇ ਕਿਹਾ ਸੀਗਾ ਕਿ ਗਲਤ ਨਾ ਬੋਲੋ, ਪਰ ਫੇਰ ਵੀ ਕੁਝ ਲੋਕ ਬਹੁਤ ਜ਼ਿਆਦਾ Sonu ਨੂੰ ਗਲਤ ਬੋਲ ਰਹੇ ਨੇ, ਜਿਸ ਕਰਕੇ Sonu ਨੇ ਆਪਣੇ ਕਮੈਂਟ ਆਫ ਕਰ ਦਿੱਤੇ ਨੇ। ਤੇ ਉੱਥੇ ਹੀ ਆਪਾਂ ਅਪੀਲ ਕਰਦੇ ਹਾਂ ਸਾਰੇ ਲੋਕਾਂ ਨੂੰ ਕਿ ਜੇਕਰ ਤੁਸੀਂ ਕਿਸੇ ਨੂੰ ਚੰਗਾ ਨਹੀਂ ਬੋਲ ਸਕਦੇ ਤਾਂ ਮਾੜਾ ਵੀ ਨਾ ਬੋਲਿਆ ਕਰੋ। ਤਾਂ ਪਲੀਜ਼ ਕਮੈਂਟਾਂ ਦੇ ਵਿੱਚ ਕਿਸੇ ਨੂੰ ਵੀ ਗਲਤ ਮਲਤ ਬੋਲਣਾ ਨਹੀਂ ਚਾਹੀਦਾ। ਬਾਕੀ ਮਿਲਦੇ ਹਾਂ ਕਿਸੇ ਹੋਰ ਵੱਡੀ ਵੀਡੀਓ ਦੇ ਵਿੱਚ ਵੱਡੀ ਅਪਡੇਟ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।